ਪੰਜਾਬ ਦੇ ਵਿੱਚ ਸ਼ਰਿਆਮ ਲੁੱਟਖੋਹਾਂ ਹੋ ਰਹੀਆਂ ਨੇ ਤੇ ਉਥੇ ਹੀ ਅੱਜ ਪੰਜਾਬ 'ਚ ਇੱਕ ਡਰ ਦਾ ਮਾਹੌਲ ਫੈਲਿਆ ਹੋਇਆ ਨਜ਼ਰ ਆ ਰਿਹਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਸ਼ਰਿਆਮ ਗੁੰਡਿਆਗਰਦੀ ਕੀਤੀ ਜਾ ਰਹੀ ਹੈ ਤੇ ਨਸ਼ੇੜੀਆਂ ਦੇ ਸ਼ਰਿਆਮ ਹੀ ਪੰਜਾਬ ਦੇ ਵਿੱਚ ਗੁੰਡਾਗਰਦੀ ਚੱਲ ਰਹੀ ਹੈ ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਕਈ ਲੀਡਰ ਜਿਹੜੇ ਕੇਸ ਗੱਲ ਦੇ ਉੱਤੇ ਬੇਫਿਕਰ ਨਜ਼ਰ ਆ ਰਹੇ ਨੇ ਤੇ ਉਥੇ ਹੀ ਸ਼ਿਕੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਦੌਰਾਨ ਉਹਨਾਂ ਨੇ ਪੰਜਾਬ ਦੀ ਫਿਕਰ ਕੀਤੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਇੱਕ ਅਪੀਲ ਤਹਿਤ ਕੀਤਾ ਹੈ ਕਿ ਸ਼ਰੀਆਮ ਲੁੱਟਖੋਹਾਂ ਹੋ ਰਹੀਆਂ ਨੇ ਤੇ ਕਿਸਾਨ ਜਥੇਬੰਦੀਆਂ ਇਸ ਗੱਲ ਤੋਂ ਚਿੰਤਤ ਨੇ ਕਿਉਂਕਿ ਰਾਤ ਨੂੰ ਜਦੋਂ ਖੇਤਾਂ ਦੇ ਵਿੱਚ ਕਿਸਾਨ ਜਾਂਦੇ ਨੇ ਤਾਂ ਇੱਕ ਡਰ ਦਾ ਮਾਹੌਲ ਹੁੰਦਾ ਹੈ ਤੇ ਹਰ ਇੱਕ ਪਿੰਡ ਦੇ ਵਿੱਚ ਅਜਿਹੇ ਸ਼ਰੀਆਮ ਜੜੀਆਂ ਕਿ ਲੁੱਟਖੋਹਾਂ ਦੇਖਣ ਨੂੰ ਮਿਲ ਰਹੀਆਂ ਨੇ ਹੁਣ ਉਥੇ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰ ਦਿੱਤੀ ਐ ਸ਼ਖੰਦਰ ਸਿੰਘ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਪੁਲਿਸ ਨੂੰ ਵੀ ਇੱਕ ਵੱਡਾ ਸਨੇਹਾ ਲਗਾਇਆ ਤੇ ਆਓ ਤੁਹਾਨੂੰ ਸੁਣਾਉਣੇ ਆਪਾਂ ਲਾ ਉਹਨਾਂ ਦਾ ਕੀ ਕਹਿਣਾ ਹੈ ਅੱਜ ਜਿਹੜੀ ਪੰਜਾਬ ਹੈ ਜਿਹੜਾ ਕਿ ਗੁਰੂਆਂ ਪੀਰਾਂ ਦੇਵੀ-ਦੇਵਤਿਆਂ ਦੀ ਧਰਤੀ ਹੈ ਜਿੱਥੇ ਪਹਿਲਾਂ ਹਰ ਬੰਦਾ ਆ ਕੇ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਦਾ ਸੀ ਪਰ ਅੱਜ ਪੰਜਾਬ ਦੇ ਵਿੱਚ ਇੱਕ ਐਸਾ ਮਾਹੌਲ ਪੈਦਾ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਅੱਜ ਹਰ ਬੰਦਾ ਡਰਿਆ-ਡਰਿਆ ਮਹਿਸੂਸ ਕਰਦਾ ਹੈ ਅੱਜ ਤੁਸੀਂ ਹੈਰਾਨ ਹੋਵੋਗੇ ਇੰਨੀਆਂ ਲੁੱਟਾਂ ਖੋਹਾਂ ਵਰਗੀਆਂ ਨੇ ਕੋਈ ਬੰਦਾ ਸੁਰੱਖਤ ਨਹੀਂ ਘਰਾਂ 'ਚ ਬੀਬੀਆਂ ਦੇ ਵੜ ਕੇ ਚੈਨੀਆਂ ਲਾਂਝਾਂ ਜਾ ਰਹੀਆਂ ਨੇ ਵਾਲੀਆਂ ਲਾਂਝਾਂ ਰਾਜਨ ਨੇ ਚੂੜੀਆਂ ਲਾਂਝਾਂ ਜਾ ਰਹੀਆਂ ਨੇ ਹੋਰ ਚੀਜ਼ਾਂ ਖੋਹੀਆਂ ਜਾ ਰਹੀਆਂ ਨੇ ਦੁਕਾਨਦਾਰਾਂ ਤੋਂ ਸ਼ਰਿਹਾਂ ਦੁਕਾਨਾਂ ਦੇ ਵਿੱਚ ਵੜ ਕੇ ਲੁੱਟਿਆ ਜਾ ਰਿਹਾ ਹਰ ਖੇਤਰ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਸੜਕਾਂ ਦੇ ਉੱਤੇ ਗੱਡੀਆਂ ਲੁੱਟ ਲਈਆਂ ਜਾਂਦੀਆਂ ਪੈਸੇ ਲੁੱਟ ਲਏ ਜਾਂਦੇ ਆ ਕਿਤੇ ਵੀ ਕੋਈ ਚੀਜ਼ ਸੁਰੱਖਤ ਨਹੀਂ ਹੈਗੀ ਹਰ ਬੰਦਾ ਸੁਰੱਖਤ ਨਹੀਂ ਹੈਗਾ ਰਾਤ ਦੀ ਤਾਂ ਹਾਲਾਤ ਇਹ ਹੋਈ ਹੈ ਕੋਈ ਵੀ ਬੰਦਾ ਛੋਟੀਆਂ ਸੜਕਾਂ ਤੇ ਜਾਨ ਤੋਂ ਡਰਦਾ ਕੋਈ ਜਾਨ ਨੂੰ ਤਿਆਰ ਨਹੀਂ ਹੈਗਾ ਛੋਟੀਆਂ ਸੜਕਾਂ ਤੇ ਕੋਈ ਸਫਰ ਹੀ ਨਹੀਂ ਕਰਦਾ ਰਾਤ ਨੂੰ ਸੋ ਇੰਨਾ ਡਰਦਾ ਮਾਹੌਲ ਹੋ ਗਿਆ ਤੁਸੀਂ ਹੈਰਾਨ ਹੋਵੋਗੇ ਕਿਸਾਨ ਆਪਦੇ ਖੇਤਾਂ 'ਚ ਰਾਤ ਨੂੰ ਡਰਦੇ ਮਾਰੇ ਪਾਣੀ ਲਾਉਣ ਨਹੀਂ ਜਾਂਦੇ ਕਿੱਡੀ ਵੱਡੀ ਸਥਿਤੀ ਜਿਹੜੀ ਖਤਰਨਾਕ ਪੈਦਾ ਹੋ ਗਈ ਕਿਸਾਨ ਜਿਹੜਾ ਕਦੇ ਨਹੀਂ ਕਿਸੇ ਤੋਂ ਡਰਦਾ ਉਹ ਵੀ ਇਹਨਾਂ ਨਸ਼ੇੜੀਆਂ ਤੋਂ ਲੁਟੇਰਿਆਂ ਤੋਂ ਡਰਦਾ ਉਹ ਉਹ ਖੇਤਾਂ 'ਚ ਆਪਦੇ ਪਾਣੀ ਵੀ ਨਹੀਂ ਜਾਣਾ ਚਾਹੁੰਦਾ ਤੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਟੂਲਰਾਂ ਦੇ ਮੋਟਰਾਂ ਦੇ ਜਿਹੜੇ ਹੈਗੇ ਤਾਰਾਂ ਲਾ ਲੀਆਂ ਜਾਂਦੀਆਂ ਬੋਟਰਾਂ ਦੇ ਟਰਾਂਸਫਾਰਮਾ ਜਿਹੜਾ ਉਹਦਾ ਤੇਲ ਕੱਢ ਲਿਆ ਜਾਂਦਾ ਤਾਂਬਾ ਕੱਢ ਲਿਆ ਜਾਂਦਾ ਨਿੱਕੀ ਨਿੱਕੀ ਕਿਤੋਂ ਵੀ ਕੋਈ ਚੀਜ਼ ਇਹਨਾਂ ਨੂੰ ਥਿਆ ਜੇ ਇਹ ਨਸ਼ੇੜੀ ਜਾਂ ਜਿਹੜੇ ਚੋਰ ਨੇ ਛੋਟੇ ਛੋਟੇ ਹੈ ਤਾਂ ਜਾਦੇ ਨਸ਼ਿਆਂ ਦੇ ਕਰਕੇ ਨਸ਼ੇ ਦੀ ਜਦੋਂ ਇਹਨੇ ਤੋੜ ਲੱਗਦੀ ਹੈ ਫਿਰ ਕੁਝ ਵੀ ਨਹੀਂ ਛੱਡਦੇ ਫਿਰ ਉੱਥੋਂ ਕੁਝ ਵੀ ਥਿਆ ਜੇ ਉਹੀ ਚੱਕ ਲੈਂਦੇ ਆ ਤੇ ਕਿਸੇ ਨੂੰ ਵੀ ਥਿਆ ਜੇ ਉਸੇ ਨੂੰ ਲੁੱਟ ਲੈਂਦੇ ਆ ਕੋਈ ਨਹੀਂ ਵੇਦੇ ਗਰੀਬ ਹੈ ਅਮੀਰ ਹੈ ਚੰਗਾ ਹੈ ਮਾੜਾ ਕੁਝ ਵੀ ਹੈ ਇਹ ਕਿਸਮ ਦਾ ਬਹੁਤ ਗਣੇ ਮਾੜਾ ਮਾਹੌਲ ਹੈ ਜੇ ਕੋਈ ਮੂਰ ਮਾੜਾ ਜਾ ਆਕੜਦਾ ਹੈ ਜਾ ਉਹਦੇ ਸ਼ੁਰਾ ਮਾਰ ਦਿੱਤਾ ਜਾਂਦਾ ਜਾਂ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ ਜੇ ਕਿਸੇ ਕੋਲ ਕੁਝ ਨਹੀਂ ਥਿਆਉਂਦਾ ਫਿਰ ਉਹਨੂੰ ਘੁਰਦੇ ਆ ਤੂੰ ਪੈਸੇ ਕਿਉਂ ਨਹੀਂ ਕੋਲੇ ਰੱਖੇ ਤੂੰ ਮੋਬਾਈਲ ਕੋਈ ਨਹੀਂ ਕੋਲੇ ਰੱਖਿਆ ਕੁਝ ਵੀ ਥਿਆਜੇ ਮੋਬਾਈਲ ਥਿਆਜੇ ਘੜੀ ਥਿਆਜੇ ਕੁਝ ਥਿਆਜੇ ਜਿੰਨੇ ਕਰ ਰੁਪਏ ਤੇ ਜੇਬ ਚੋਂ ਥਿਆਜਣ ਉਹ ਖੋਹ ਲਏ ਜਾਂਦੇ ਸੋ ਇਹ ਜਾਂ ਮਾਹੌਲ ਬਦਮਨੀ ਵਾਲਾ ਜਿਹੜਾ ਮਾਹੌਲ ਹੈ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਜਿੱਦੇ ਚ ਹਰ ਇਨਸਾਨ ਹੈ ਇਸ ਵੇਲੇ ਕਿਤੇ ਵੀ ਕੋਈ ਰਹਿੰਦਾ ਚਾਹੇ ਪਿੰਡ ਚਾਹੇ ਸ਼ਹਿਰ ਚਾਹੇ ਚਾਹੇ ਉਹਨੇ ਕਿਤੇ ਬਾਹਰ ਅੰਦਰ ਜਾਣ ਤੋਂ ਡਰਦਾ ਤੇ ਘਰੇ ਬੈਠਾ ਵੀ ਡਰੀ ਜਾਂਦਾ ਕਿ ਕਿਤੇ ਘਰੇ ਹੀ ਨਾ ਚਾਰ ਲਟੇਰੇ ਆ ਕੇ ਮੈਨੂੰ ਘਰੋਂ ਹੀ ਨਾ ਲੁੱਟ ਕੇ ਲੈ ਜਾਣ ਸੋ ਇਹ ਮਾਹੌਲ ਨੂੰ ਖਤਮ ਕਰਨਾ ਚਾਹੀਦਾ ਹੈ ਇਸ ਵੇਲੇ ਬਹੁਤ ਹੀ ਜਿਆਦਾ ਜਿਹੜਾ ਮਾਹੌਲ ਹੈ ਪੰਜਾਬ ਦਾ ਇੰਨਾ ਗੱਲਾਂ ਕਰਕੇ ਵਿਗੜਿਆ ਹੋਇਆ ਬਹੁਤ ਡਰਦਾ ਮਾਹੌਲ ਹੈ ਪੰਜਾਬ ਦੇ ਵਿੱਚ ਹੈ ਨਸ਼ੇੜੀਆਂ ਕਰਕੇ ਜਿਆਦੇ ਨਸ਼ੇੜੀਆਂ ਨੇ ਇਹ ਜਿਹੜਾ ਜਿਆਦਾ ਹੋਇਆ ਹੈ ਜਿਆ ਕ੍ਰਿਮੀਨਲ ਲੋਕ ਨੇ ਜਾਂ ਨਸ਼ੇੜੀ ਨੇ ਤੇ ਪੁਲਿਸ ਵੀ ਇਹਨਾਂ ਨੂੰ ਕੁਝ ਨਹੀਂ ਕਹਿੰਦੀ ਚੋਰੀਆਂ ਹੋ ਰਹੀਆਂ ਨੇ ਪੁਲਿਸ ਰਵਟਾਈ ਨਹੀਂ ਕਰਦੀ 80% ਚੋਰੀਆਂ ਦੀ ਲੋਟਾ ਖੋਹਾਂ ਦੀ ਰਵਟੀ ਨਹੀਂ ਕੀਤੀ ਜਾਂਦੀ ਦਰਜ ਪਰਚਾ ਹੀ ਨਹੀਂ ਦਰਜ ਕੀਤਾ ਜਾਂਦਾ ਤੇ ਲੋਕੀ ਹੰਭ ਹੰਭ ਕੇ ਹਟ ਜਾਂਦੇ ਨੇ ਚੁੱਪ ਕਰ ਜਾਂਦੇ ਨੇ ਸੋ ਪੁਲਿਸ ਦੇ ਵੀ ਮੈਂ ਕਹਿੰਦਾ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਪੁਲਿਸ ਵੀ ਐਸੀ ਜਦੋਂ ਉਹਨਾਂ ਨੇ ਗੱਲ ਕਰਦੇ ਉਹ ਕਹਿੰਦੇ ਜੀ ਨਸ਼ੇੜੀ ਜਦੋਂ ਥਾਣੇ 'ਚ ਆ ਜਾਂਦੇ ਆ ਜੇਸੀ ਇਹਨਾਂ ਨੂੰ ਫੜ ਲੈਣੇ ਆ ਇਹਨਾਂ ਦੀ ਜਾਨ ਟੁੱਟਦੀ ਹੈ ਕਈ ਵਾਰੀ ਕਿਸੇ ਨੇ ਕਿਸੇ ਦੀ ਨਸ਼ਾ ਨਾ ਮਿਲਣ ਕਰਕੇ ਇੱਥੇ ਮੌਤ ਵੀ ਹੋ ਸਕਦੀ ਹੈ ਇੱਥੇ ਹੋਇਆ ਤੇ ਫਿਰ ਲੋਕ ਕਹਿੰਦੇ ਸਾਡੇ ਬਾਰਾਂ 'ਚ ਧਰਨਾ ਲਾ ਲੈਂਦੇ ਆ ਥਾਣੇ 'ਚ ਆ ਕੇ ਫਿਰ ਸਾਨੂੰ ਕਹਿੰਦੇ ਉੱਥੇ ਵੀ ਨਾ ਤੇ ਪਰਚਾ ਦਿਓ ਪੁਲਿਸ ਵਾਲਾ ਤੇ ਨੇ ਕੁੱਟ ਕੇ ਮਾਰਤਾ ਜੀ ਸੋ ਇਹ ਸਾਰੀਆਂ ਸਥਿਤੀਆਂ ਨੂੰ ਬਾਚਣਾ ਚਾਹੀਦਾ ਹੈ ਪੁਲਿਸ ਨੂੰ ਫੇਰ ਹੈਂਡ ਵੀ ਦੇਣਾ ਚਾਹੀਦਾ ਹੈ ਤੇ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਪੁਲਿਸ ਕੋਈ ਨਜਾਇਜ਼ ਕਰੇ ਜਿੱਥੇ ਜਾਇਜ਼ ਆ ਪੁਲਿਸ ਉੱਥੇ ਪੁਲਿਸ ਨੂੰ ਇਹੋ ਜਿਹੀਆਂ ਗੱਲਾਂ ਦੇ ਵਿੱਚ ਤੰਗ ਵੀ ਨਹੀਂ ਕਰਨਾ ਚਾਹੀਦਾ ਉਹਨਾਂ ਤੇ ਕੋਈ ਨਜਾਇਜ਼ ਪਰਚਾ ਪੁਲਿਸ ਤੇ ਵੀ ਨਹੀਂ ਦੇਣਾ ਚਾਹੀਦਾ ਤੇ ਨਾ ਪੁਲਿਸ ਨੂੰ ਕੋਈ ਕਿਸੇ ਤੇ ਕੋਈ ਨਜਾਇਜ਼ ਗੱਲ ਕਰਨੀ ਚਾਹੀਦੀ ਹੈ ਜੋ ਜਾਇਜ਼ ਵਰਤਾਰਾ ਜਿਹਦੇ ਨਾਲ ਠੀਕ ਹੋ ਸਕਦਾ ਉਹ ਪੁਲਿਸ ਨੂੰ ਟਕੜੀ ਕਰਨਾ ਤਾਂ ਸਾਨੂੰ ਕਿਸੇ ਨਾ ਕਿਸੇ ਸਮੇਂ ਤੇ ਪਾਏਗਾ ਪੁਲਿਸ ਦੀ ਵੀ ਇਸ ਵਾਰੀ ਹਾਲਤ ਹੈ ਜਿਹੜੀ ਉਹ ਬੇਵਸੀ ਵਾਲੀ ਹੈ ਉਹ ਵੀ ਅਬਾਦ ਸਾਹਿਬ ਦਾ ਇੱਕ ਕਿਸਮ ਦਾ ਡਾਂਗੀ ਟਪਾਉਂਦੇ ਆ ਤੇ ਰਿਸ਼ਵਤ ਇੰਨੀ ਵੱਧ ਗਈ ਹੈ ਹਰ ਖੇਤਰ ਦੇ ਵਿੱਚ ਕੋਈ ਕੰਮ ਰਿਸ਼ਵਤ ਬਿਨਾ ਹੁੰਦਾ ਨਹੀਂ ਮੋਟੀ ਰਿਸ਼ਵਤ ਕਿਸੇ ਕੰਮ 'ਚ ਲੈ ਲਓ ਚਾਹੇ ਜਿਹੜਾ ਮੈਕ ਇੱਕ ਦਾ ਨਾਮ ਲਵਾ ਤੋ ਕੋ ਕੋ ਨਹੀਂ ਸਾਡੇ ਮੈਕ ਨੂੰ ਕਹਿੰਦੇ ਆ ਹਰੇਕ ਦਾ ਹੀ ਆ ਲਾਇਸੈਂਸ ਆਸਲੇ ਦਾ ਜਿਹੜਾ ਕਾਲੀਦਾਲ ਦੀ ਸਰਕਾਰ ਦੇ ਵਿੱਚ 1000 ਰੁਪਏ 'ਚ ਬਣ ਜਾਂਦਾ ਸੀ ਸਾਰਾ ਖਰਚਾ ਟੋਟਲ ਫੀਸਾ ਪੁੱਸਾ ਲਾ ਕੇ ਹਜ਼ਾਰ ਰੁਪਏ ਮਸਲਾ ਲੱਗਦਾ ਸੀ ਤੇ ਹੁਣ 1 ਲੱਖ ਰੁਪਿਆ ਇੱਕ ਲਾਇਸੈਂਸ ਬਣਾਉਣ ਦਾ ਖਰਚਾ ਉਹ ਵੀ ਬੜਾ ਖੱਜਲ ਹੋਣਾ ਪੈਂਦਾ ਬੜੀਆਂ ਸਿਫਾਰਿਸ਼ਾਂ ਫੈਲਾ ਲੈਣੀਆਂ ਪੈਂਦੀਆਂ ਨੇ ਬਹੁਤ ਜਣੇ ਔਖਾ ਮਾਹੌਲ ਹੈ ਸੋ ਇਹ ਡਿਊਟੀ ਹੈ ਸਰਕਾਰ ਦੀ ਜਦ ਸਰਕਾਰ ਆਪਣੀ ਡਿਊਟੀ ਨਿਭਾਵੇ ਜਾਂ ਸਰਕਾਰ ਛੱਡ ਦੇ ਆਪੇ ਕੋਈ ਹੋਰ ਕਰ ਲੂਗਾ ਜੇ ਨਹੀਂ ਚਲਾ ਸਕਦੀ ਸਰਕਾਰ ਸੋ ਇਹਨੂੰ ਦਬਕੇ ਜਿਹੜਾ ਇਹ ਜਿਹੜਾ ਨਾਇੰਡ ਆਰਡਰ ਦਾ ਜਿਹੜਾ ਮਸਲਾ ਹੈ ਜਿਹੜਾ ਮਾਹੌਲ ਹੈ ਬਦਮਣੀ ਦਾ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਚੋਰੀਆਂ ਨਸ਼ੇ ਪੱਤੇ ਦਾ ਇਹਨੂੰ ਸਰਕਾਰ ਨੂੰ ਬਦਲਣਾ ਚਾਹੀਦਾ ਮੀਟਿੰਗ ਕੀਤੀ ਹੈ ਡੀਸੀ ਐਸਐਸਪੀ ਨਾਲ ਮੁੱਖ ਮੰਤਰੀ ਨੇ ਹੋ ਸਕਦਾ ਚੰਗੇ ਰਿਜ਼ਲਟ ਆਉਣ ਆਸ ਕਰਨੀ ਚਾਹੀਦੀ ਹੈ ਪਰ ਜੋ ਹਾਲਾਤ ਵਿਗੜ ਗਏ ਨੇ ਜਿੱਥੇ ਤੱਕ ਚਲੀ ਗਏ ਹੈ ਮੈਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਇਹਦੇ ਉੱਤੇ ਕੋਈ ਕਾਬੂ ਪਾ ਲੋਗੇ ਸੋ ਸੱਚੇ ਬਾਦਸ਼ਾਹੀ ਕੋਈ ਕਿਰਪਾ ਕਰਨ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਜਿਹਦੇ ਨਾਲ ਪੰਜਾਬ ਦੀ ਜਿਹੜੀ ਹਾਲਤ ਹੈ ਉਹ ਠੀਕ ਹੋ ਜਾਏ ਪੰਜਾਬ ਦੇ ਲੋਕ ਜਿਹੜੇ ਪਹਿਲਾਂ ਖੁਸ਼ੀਆਂ ਖੇੜੇ ਹੱਸਦੇ ਖੇੜਦੇ ਰਹਿੰਦੇ ਸੀ ਦਿਨ ਰਾਤ ਤੁਰੇ ਫਿਰਦੇ ਸੀ ਉਹੀ ਸਥਿਤੀ ਪੰਜਾਬ ਦੇ ਵਿੱਚ ਮੁੜ ਕੇ ਆਸੀ ਕਾਮਨਾ ਕਰਦੇ ਹਾਂ ਸੱਚੇ ਬਾਦਸ਼ਾਹ ਤੋਂ ਪੰਜਾਬ ਦੇ ਵਿੱਚ ਫੇਰ ਆਵੇ